ਨਹੀਂ, ਹੋਰ ਕਰ ਲਾ।
ਨਹੀਂ, ਬੜਾ ਮਾਰ ਇੱਕ
ਉਹ ਬੜਾ ਵੱਡਾ ਈ।
ਓ ਜਾ ਕੰਮ।
ਆ ਜਾ ਕੰਮ ਕਰ ਜਾ ਕੇ।
ਆ ਡਾਂਗ ਤਾਂ ਰਹਿਣ ਦੇ। ਆ ਡਾਂਗ ਕਿੱਥੇ ਜਾਣ ਡਈ ਏ? 2 ਫੁੱਟ ਦੇ ਪਿਛਾਂਹ ਹੀ ਏ।
ਦੋ ਹੱਥ ਹੋਏ ਲੈ ਮੁੰਡਾ ਬੜੇ ਨੇ।
ਇੱਥੇ ਜਾਂ ਕਿੱਥੇ ਭੈਣ ਚੋ ਜਾਣ ਡਿਆ।
ਆਹ ਵੇ।
ਉਹ ਆਹੋ, ਚੱਲ, ਚੱਲ, ਸੱਟਾਂ ਬੜੀਆਂ ਵੱਜੀਆਂ ਵੇ। ਚੱਲ, ਰਹਿਣ ਦੇ। ਏਡੇ ਚ ਰਹਿਣ ਦੇ ਜੋਧਿਆ।
ਕਿੱਦਾਂ ਵੇਖੋ ਅਜੇ ਕਰਦਾ ਹੈ।
ਵਿਸ ਤੇ ਘੋਲਣੀ ਹੁਣ।
ਜੇ ਜਿੰਦਾ ਹੋ ਕੇ ਨਿਕਲ ਆਇਆ ਤੇ।
ਨਹੀਂ, ਹੁਣ ਕਿੱਥੇ।
ਫਿਸ ਗਿਆ ਇਹਦਾ।
ਨਾਲੇ ਹੁਣ ਥੱਲੇ ਨੱਪਿਆ ਜਾਣਾ ਇਹਨੇ।
ਲੂਣ ਲਾਉਣ ਨਹੀਂ ਪਾਉਣਾ ਤੇ।
ਲੂਣ ਚੜ੍ਹਿਆ ਵਾ।
ਲੈ ਸਰੋਂ ਲਿਆ ਪੈਕਟ ਫੜ ਕੇ।
ਆਹੋ।
ਠੀਕ ਹੈ। ਹੈਂ? ਉਹ ਫਿਰ ਗਲ ਗੁਲ ਜਾਂਦਾ ਛੇਤੀ।
ਹਾਂ, ਤੇ ਉਹ ਵੇਖੋ ਸਬਜ਼ੀਆਂ ਚ ਪਾਉਂਦੇ।
ਉਹ ਮਤਲਬ ਹੁੰਦਾ ਵੀ ਛੇਤੀ ਗਲ ਜੇ।
ਉਹ ਨਾ ਸਬਜ਼ੀ ਸੁਬਜ਼ੀ ਗਲ ਜਾਂਦੀ ਨਾ।
ਚੱਲ ਗਿਆ ਫਿਰ।
ਇਹ ਭੈਣ।